ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਦੋਨੇ ਹੀ ਤੋਕੜ ਵਹਿੜਾਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9855570184।
ਠੀਕ ਹੈ ਵੀਰੇ, ਦੋ ਨਗ ਆ ਜੀ?
ਹਾਂਜੀ ਬਈ, ਦੋ ਆ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਬਈ।
ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਿਆ ਬਈ ਮਹੀਨਾ ਸਵਾ ਮਹੀਨਾ ਨੂੰ, ਬੱਚਾ ਐਕਸਪਾਇਰ ਹੈਗਾ।
ਬੱਚਾ ਹੈ ਨਹੀਂਗਾ। ਠੀਕ ਆ, ਕਿੰਨਾ ਦੁੱਧ ਤਿਆਰ ਆ ਜੀ?
ਬੱਚਾ ਹੈ ਨਹੀਂ। ਦੁੱਧ ਤਾਂ ਬਈ ਇਹਦਾ 16 ਕਿਲੋ ਹੀ ਹੋਊਗਾ। ਆਪਾਂ 15 ਕਿਲੋ ਦਾ ਅਗਲਾ ਭਾਵੇਂ ਕੰਡਾ ਬਾਲਟੀ ਨਾਲ ਹੀ ਚੱਕ ਲਿਆ ਵੀ ਮਿਣ ਕੇ ਲੈ ਜੀ।
ਇੰਨੀ ਚਵਾਈ ਕਰਾ ਕੇ ਦੇ ਦਾਂਗੇ।
ਚਵਾਈ ਕਰਾ ਕੇ ਦੋ ਟਾਈਮ ਤਿੰਨ ਟਾਈਮ ਉਹਦੀ ਚਵਾਈ ਕਰਕੇ ਲੈ ਜੀ।
ਥਣਾਂ ਦੀ ਗਾਰੰਟੀ ਹੈ ਜੀ?
ਠੰਡੀ ਸੀਲ ਦਾ ਕੋਈ ਅੰਤ ਨਹੀਂ ਬਈ ਯਾਰ, ਬਾਹਲੀ ਚੰਗੀ।
ਜਿਵੇਂ ਮਰਜ਼ੀ ਬੈਠਾ ਰਵੇ ਜੀ ਕੋਈ।
ਚੋਣ ਜਾਣ ਬਥੇਰਾ ਚੰਗਾ, ਚਵਾਈ ਬਹੁਤ ਚੰਗੀ ਹੈ, ਕੋਈ ਥਣ ਚ ਭੂਰ ਨਹੀਂ ਛਿੱਟਾ ਨਹੀਂ।
ਠੀਕ ਆ, ਗੁਲਾਬੀ ਥਾਣਾ ਬਾਕੀ ਚੈੱਕ ਕਰ ਸਕਦੇ ਹੋ, ਐਨ ਕੱਲਾ ਕੱਲਾ ਨਿਖੜਵਾ ਲੱਗਿਆ, ਮਲਕ ਵੇਨ ਪੂਰੀ ਸਟਰੋਂਗ ਆਉਂਦੀ, ਚੰਗੀ ਸੰਭੀ ਭਲੀ ਆ ਹਨਾ ਬਾਈ।
ਹਾਂ, ਹੋਰ ਕੋਈ ਗੱਜ ਨਹੀਂ ਬਈ ਬੈਠ ਚ, ਪਰਲੀ ਨਾ ਇੱਕ ਥੋੜੀ ਲੱਤ ਜੀ ਨੱਪਦੀ ਹੈ ਕਿਤੇ ਕਿਤੇ ਤੁਰਨ ਲੱਗੀ।
ਠੀਕ ਆ,
ਹਾਂ, ਬਾਕੀ ਭਾਅ ਵੀ ਉਹੋ ਜਿਹਾ ਹੀ ਹੈਗਾ, ਜ਼ਿਆਦੇ ਨਹੀਂਗਾ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। 15 ਕਿਲੋ ਨੈਟ ਦੁੱਧ ਤਿਆਰ ਆ, ਆਪਦੀ 2 ਟਾਈਮ 4 ਟਾਈਮ 6 ਟਾਈਮ ਕੋਈ ਵੀਰ ਮਿਲਕਿੰਗ ਕਰਕੇ ਲੈ ਜੇ। ਰੰਗ ਪ੍ਰਿੰਟ ਬਾਹਲਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੂਰਾ ਵੀ ਨਹੀਂ, ਸੋਹਣਾ ਕੱਟ ਵਾਲਾ ਹਵਾਨਾ। ਬਾਕੀ ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਪੂਰੀ ਚੰਗੀ ਆ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਸੋਹਣਾ ਹਵਾਨਾ ਫਿਟਨੈਸ ਵਾਲਾ। ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ। ਥੋੜਾ ਜਿਹਾ ਹੀ ਤੁਰਦੀ ਆ ਇਹ ਹਨਾ, ਕੋਈ ਬਾਹਲਾ ਨੀਗਾ।
ਥੋੜਾ ਜਿਹਾ ਤੁਰ, ਹਾਂ ਕੋਈ ਥੋੜਾ ਜਿਹਾ ਨਾ ਤੁਰਦ ਕੋਈ ਐ, ਹੋਰ ਕੋਈ ਗੱਜ ਨਹੀਂ, ਕੋਈ ਉੱਠਣ ਬੈਠਣ ਚ ਨਹੀਂ ਕੋਈ ਦਿੱਕਤ।
ਠੀਕ ਆ, ਲੱਤ ਜੀ ਗਾਂਹ ਜੇ ਕਰਕੇ ਧਰਦੀ ਆ ਹਨਾ।
ਹਾਂ ਹਾਂ, ਲੱਤ ਹੀ ਥੋੜੀ ਗਾਂਹ, ਉਹ ਐ ਉੱਠਣ ਬੈਠਣ ਚ ਨਹੀਂ ਕੋਈ ਦਿੱਕਤ, ਚੋਣ ਚਾਣ ਜੇ ਹਿੱਲ ਚੁੱਲ ਕਰਦੀ ਭੋਰਾ ਵੀ।
ਠੀਕ ਆ, ਠੀਕ ਆ ਵੀਰੇ। ਚਵਾਈ ਚੂਈ ਦੀ ਇੱਕ ਨੰਬਰ ਆ ਜੀ।
ਚਵਾਈ ਦੀ ਤਾਂ ਬਈ ਬਾਹਲੀ ਚੰਗੀ ਹੈ, ਚੋਣ ਦਾ ਬੰਦਾ ਉੱਠਦਾ ਹੀ ਨਹੀਂ ਬਹਿ ਗਿਆ।
ਠੀਕ ਆ, ਜਾਇਜ਼ ਡਿਮਾਂਡ ਛੋਟੀ ਜੀ ਇਹਦੀ
35,000 ਆ ਬਈ।
15 ਕਿਲੋ ਵਾਲੀ ਦਾ ਜਾਇਜ਼ ਡਿਮਾਂਡ ਆ, ਮਾਣ ਤਾਣ ਉਹਦੇ ਚੋਂ ਵੀ ਹੋ ਜਾਊਗਾ।
ਹਾਂਜੀ ਬਈ, ਉਹ ਚੋਂ ਵੀ ਛੋੜ ਛੱਪੇ ਵਾਲਾ ਮਾਨ ਤਾਨ ਕਰ ਦਾਂਗੇ ਵਧੀਆ। ਹਾਂ, ਬਾਕੀ ਬਰੀਕ ਬਰੂਕ ਬਹੁਤ ਆ ਵੀ, ਚਾਰੂ ਬਹੁਤ, ਉਹ ਤਾਂ 20 ਕਿਲੋ ਹੀ ਦੇ ਦੇਣਾ ਮੈਂ, ਜਮਾ ਹਰਾ ਲੇਵਾ ਪਿਆ।
15 ਕਿਲੋ ਦੁੱਧ ਵੀ ਵੀਰੇ ਬਹੁਤ ਹੁੰਦਾ। ਸੂਏ ਨੂੰ ਬਾਹਲਾ ਟਾਈਮ ਨਹੀਂ ਹੋਇਆ ਹੋਣਾ ਹਨਾ, ਕਿਉਂਕਿ ਹਰਾ ਲੇਵਾ ਜਮਾ ਹਰਾ ਪਿਆ, ਖਿੜਿਆ ਵਾ ਪੂਰਾ,
ਬਾਕੀ ਚੰਗੀ ਚਾਰ ਚੂਰ ਵਾਲੇ ਥਾਂ ਤੇ ਜਾਪ ਨਹੀਂ ਸਾਂਭ ਗਈ ਬੈਠ, 20 ਕਿਲੋ ਹੀ ਦੁੱਧ ਦੇਊ, ਹੁਣ ਵੀ ਦੇ ਦੂਗੀ।
ਸਾਂਭੀ ਨਹੀਂ ਕਿਸੇ ਨੇ ਇਹ।
ਹਾਂ, ਸਾਂਭੀ ਨਹੀਂ ਕਹਿੰਦੇ, ਥੋੜੀ ਲਿੱਸੀ ਹੈ ਬੈਠ।
ਥੋੜੀ ਜਿਹੀ ਲਿੱਸੀ ਆ।
ਹਾਂਜੀ ਬਈ,
2 ਨੰਬਰ ਨਗ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਬਈ ਦੂਜਾ ਹੀ ਸੂਆ।
ਠੀਕ ਆ ਜੀ, ਇਹ ਕਦੋਂ ਸੂਈ ਹੈ ਜੀ?
ਇਹਦਾ ਤਾਂ ਨਹੀਂ ਬਈ ਯਾਰ ਪਤਾ, ਮੈਂ ਕਹਿੰਦਾ ਕਿ ਸੂਈ ਸਾਈ ਦਾ ਹੈ ਤੋਕੜੀ ਆ, ਦੁੱਧ 10 ਕਿਲੋ ਹੈ ਥੱਲੇ,
10 ਕਿਲੋ ਦੀ ਚਵਾਈ ਕਰਾ ਦਾਂਗੇ ਜੀ।
10 ਕਿਲੋ ਦੀ ਮਿਣ ਕੇ ਬਈ ਚਵਾਈ ਕਰ।
ਬਰੀਡ ਬਰੂਡ ਬਹੁਤ ਆ ਹਨਾ ਇਹਦੀ।
ਬਰੀਡ ਬਹੁਤ, ਕੱਦ ਬਹੁਤ ਆ ਬਈ ਬੈਠ ਦਾ, ਥਾਣਾ ਹਵਾਨਾ ਚੰਗਾ ਹੈ।
ਠੀਕ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣਾਂ ਦੀ ਗਾਰੰਟੀ ਹੈ ਜੀ।
ਥਣਾ ਦੀ ਇਹਦੀ ਵੀ ਗਾਰੰਟੀ ਹੈ ਬਈ, ਸੀਲ ਸੂਲ ਇਹ ਵੀ ਪੂਰੀ ਆ।
ਠੀਕ ਆ, ਲਓ ਜੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼। ਤੋਰ ਕੇ ਦਿਖਾ ਦੀ ਵੀਰੇ।
10 ਕਿਲੋ ਨੈਟ ਦੁੱਧ ਆਪਦਾ ਜੋਖ ਕੇ ਲੈ ਜਾਓ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰਕੇ ਲੈ ਜਾਓ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ, ਵੇਲ ਵੀ ਚੰਗੀ ਆ, ਹਾਈਟ ਵੀ ਚੰਗੀ ਆ ਤੇ ਪ੍ਰਿੰਟ ਵੀ ਚੰਗਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਰੰਗ ਪ੍ਰਿੰਟ ਵੀਰੇ ਤੁਹਾਡੇ ਸਾਹਮਣੇ ਹੀ ਆ। ਜਾਤ ਕੁਆਲਿਟੀ ਦੇ ਪੱਖ ਤੋਂ ਵੀ
ਵੱਡੀ ਬੁੱਢੀ ਬਹੁਤ ਆ ਵਹਿੜ ਬਈ, ਪਲੀ ਪੁਲੀ ਸੰਭੀ ਸੁੰਭੀ ਬਹੁਤ ਆ।
ਸੰਭੀ ਪਲੀ ਪੂਰੀ ਆ, ਇਹ ਗੱਲ ਨਹੀਂ ਕਿ ਚਮਕ ਦਮਕ ਵਾਲੀ ਆ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਡਰਦੀ ਆ ਥੋੜਾ ਜਿਹਾ, ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਠੰਡੀ ਮਿੱਠੀ ਪੂਰੀ ਆ ਜੀ।
ਠੰਡੀ ਠੁੰਡੀ ਬਹੁਤ ਆ ਬਈ, ਠੰਡੀਆਂ ਦੋਨੇ ਹੀ ਵਹਿੜਾਂ ਬਹੁਤ ਆ ਬਈ, ਪੈਰ ਨਹੀਂ ਚੱਕਦੀਆਂ।
ਠੀਕ ਆ, ਇਹਦੀ ਜਾਇਜ਼ ਜੀ ਡਿਮਾਂਡ?
ਇਹਦੀ 30,000 ਰੁਪਏ ਬਈ।
ਇਹਦੀ 30,000 ਰੁਪਇਆ ਹੋ ਜੂ ਮਾੜਾ ਮੋਟਾ?
ਹਾਂ, ਮਾੜਾ ਮੋਟਾ ਕਰ ਦਿਆਂਗੇ ਜੀ।
ਠੀਕ ਆ, ਇਹਦੀ ਡਿਮਾਂਡ ਬਾਈ ਕਹਿੰਦਾ 30,000 ਰੁਪਇਆ ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜੂਗਾ। ਬਾਕੀ ਵਹਿੜਾਂ ਦੋਨੇ ਹੀ ਚੰਗੀ ਆ, ਜਿਹਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।